ਸਾਂਵਲੇ ਰੰਗ ਵਾਲੀ Sonu kaur ਤੇ ਉਸ ਦਾ ਪਤੀ rupinder, ਜਿਸ ਨੂੰ ਕਿ ਤੁਸੀਂ ਸਾਰੇ ਜਾਣਦੇ ਹੋ, ਜੋ ਲਗਾਤਾਰ ਆਪਣੀਆਂ ਵੀਡੀਓਜ਼ ਤੇ ਵਲੌਗਸ ਦੇ ਕਰਕੇ ਹਮੇਸ਼ਾ ਹੀ ਚਰਚਾ ਦੇ ਵਿੱਚ ਰਹਿੰਦੇ ਹਨ ਤੇ ਕਿਸੇ ਨਾ ਕਿਸੇ ਗੱਲ ਕਾਰਨ ਜਿਹੜਾ Sonu kaur ਨੂੰ ਲਗਾਤਾਰ ਸੋਸ਼ਲ ਮੀਡੀਆ ਤੇ ਲੋਕਾਂ ਦੇ ਵੱਲੋਂ ਟਰੋਲ ਵੀ ਕੀਤਾ ਜਾਂਦਾ ਹੈ ਤੇ ਕੁਝ ਅਜਿਹਾ ਹੀ ਹੁਣ Sonu kaur ਦੇ ਨਾਲ ਫਿਰ ਦੁਬਾਰਾ ਹੋਇਆ ਹੈ, ਜਿਸ ਤੋਂ ਬਾਅਦ ਲੋਕ ਉਸ ਨੂੰ ਕਾਫੀ ਜ਼ਿਆਦਾ ਟਰੋਲ ਕਰ ਰਹੇ ਹਨ। ਉਸ ਦੀਆਂ ਪੋਸਟਾਂ ਥੱਲੇ ਕਾਫੀ ਵੱਡੇ ਵੱਡੇ ਕਮੈਂਟ ਕੀਤੇ ਜਾ ਰਹੇ ਹਨ ਤੇ ਲੋਕਾਂ ਦੇ ਵੱਲੋਂ ਕਾਫੀ ਮੰਦਾ ਚੰਗਾ ਵੀ ਬੋਲਿਆ ਜਾ ਰਿਹਾ ਹੈ। ਤਾਂ ਮੁੱਦਾ ਇਹ ਹੈ ਕਿ Sonu kaur ਨੇ ਮਸ਼ਹੂਰ ਹੋਣ ਤੋਂ ਪਹਿਲਾਂ ਲੋਕਾਂ ਨਾਲ ਇੱਕ ਵਾਅਦਾ ਕੀਤਾ ਸੀ ਕਿ ਮੈਂ ਕਦੇ ਵੀ ਜੀਨ ਟੌਪ ਨਹੀਂ ਪਾਵਾਂਗੀ, ਹਮੇਸ਼ਾ ਹੀ ਪੰਜਾਬੀ ਸੂਟਾਂ ਦੇ ਵਿੱਚ ਨਜ਼ਰ ਆਵਾਂਗੀ। ਤਾਂ ਅੱਜ ਆਪਣੇ ਇਸ ਵਚਨ ਨੂੰ ਤੋੜਦੇ ਹੋਏ Sonu kaur ਵੂਪਰ, ਜੋ ਕਿ ਇੱਕ ਮਸ਼ਹੂਰ ਬ੍ਰਾਂਡ ਹੈ, ਉਸ ਦੇ ਆਊਟਲੈਟ ਵਿੱਚ ਜਾ ਕੇ ਉਸ ਨੇ ਵਲੌਗ ਸ਼ੇਅਰ ਕੀਤਾ ਤੇ ਤੁਸੀਂ ਦੇਖ ਸਕਦੇ ਹੋ ਉਸ ਨੇ ਵਲੌਗ ਦੇ ਵਿੱਚ ਜੀਨ ਟੌਪ ਪਾਇਆ ਹੋਇਆ ਹੈ, ਜਿਸ ਤੋਂ ਬਾਅਦ ਲੋਕਾਂ ਦੇ ਵੱਲੋਂ ਉਸ ਨੂੰ ਕਾਫੀ ਜ਼ਿਆਦਾ ਕਮੈਂਟ ਕੀਤੇ ਜਾ ਰਹੇ ਹਨ, ਕਿਉਂਕਿ Sonu kaur ਨੇ ਇਹ ਗੱਲ ਲੋਕਾਂ ਨੂੰ ਬੋਲੀ ਸੀ ਕਿ ਮੈਂ ਕਦੇ ਵੀ ਜੀਨ ਟੌਪ ਵਿੱਚ ਨਹੀਂ ਨਜ਼ਰ ਆਵਾਂਗੀ, ਹਮੇਸ਼ਾ ਹੀ ਜਿਹੜਾ ਪੰਜਾਬੀ ਸੂਟ ਪਾਵਾਂਗੀ। ਜਿਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਲੋਕਾਂ ਦੇ ਵੱਲੋਂ ਕਾਫੀ ਵੱਡੇ ਵੱਡੇ ਕਮੈਂਟ ਕੀਤੇ ਜਾ ਰਹੇ ਹਨ। ਸੂਟ 'ਚ ਮੇਰੀ ਟੌਰ ਆ, ਕੀ ਹੋਇਆ, ਉਦੋਂ ਤਾਂ ਤੂੰ ਜੀਨ ਨੂੰ ਮਾੜਾ ਦੱਸਦੀ ਸੀ, ਹੁਣ ਜੀਨ ਪਾਈ ਫਿਰਦੀ ਆ ਦੋਗਲੀ। ਇਸ ਦੇ ਨਾਲ ਹੀ ਸੂਟ ਪਾਉਣਾ ਸੀ Sonu kaur ਤੂੰ ਤਾਂ, ਤੇ ਆਪਾਂ ਤਾਂ ਅਨਸਬਸਕ੍ਰਾਈਬ ਕਰਤਾ, ਇਹ ਕਹਿੰਦੀ ਸੀ ਮੈਂ ਸੂਟ ਹੀ ਪਾਉਣੇ ਆ, ਅੱਜ ਪੈਂਟ ਪਾਈ ਫਿਰਦੀ ਆ। ਬਸ ਆ ਗਏ ਆਪਣੇ ਅਸਲੀ ਲੱਛਣਾਂ ਤੇ, ਉਹ ਤਾਂ ਫੇਮਸ ਹੋਣ ਨੂੰ ਕਹਿੰਦੇ ਸੀ। ਕਾਫੀ ਵੱਡੇ ਵੱਡੇ ਕਮੈਂਟ ਲੋਕਾਂ ਦੇ ਵੱਲੋਂ ਕੀਤੇ ਜਾ ਰਹੇ ਹਨ। ਅਸੀਂ ਤੁਹਾਨੂੰ ਪੂਰੇ ਕਮੈਂਟ ਨਹੀਂ ਦਿਖਾ ਸਕਦੇ, ਉਸ ਨੂੰ ਕਾਫੀ ਹੱਦ ਤੱਕ ਜਿਹੜਾ ਟਰੋਲ ਲੋਕਾਂ ਦੇ ਵੱਲੋਂ ਕੀਤਾ ਜਾ ਰਿਹਾ ਹੈ। ਬਾਕੀ ਤੁਸੀਂ ਆਪਣੀ ਰਾਏ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦਿਓ। ਪੰਜਾਬ ਦੀ ਹਰ ਅਪਡੇਟ ਸਭ ਤੋਂ ਪਹਿਲਾਂ ਦੇਖਣ ਦੇ ਲਈ ਸਾਡੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਸ਼ੇਅਰ ਕਰ ਦਿਓ। ਧੰਨਵਾਦ।